ਚੁਣਨੇ ਤਾਂ ਤੁਸੀਂ ਐਮਪੀ ਨੇ, ਉਹਨਾਂ ਨੇ ਕਿਸੇ ਦੀ ਸਰਕਾਰ ਬਣਾਉਣੀ ਹੈ, ਉਹ ਸਰਕਾਰ ਕੱਲ੍ਹ ਨੂੰ ਸੱਤਾ 'ਚ ਆ ਕੇ ਮੁੱਕਰ ਜਾਵੇ, ਉਹਦੀ ਕੀ ਗਰੰਟੀ ਹੈ?
ਹਾਂ ਦੇਖੋ, ਮੁੱਕਰ ਸਕਦੇ, ਕੋਈ ਰੌਲਾ ਨਹੀਂ। ਪ੍ਰੈਸ਼ਰ ਗਰੁੱਪ ਆ ਸਾਡਾ। ਹੁਣ ਜਿਨ੍ਹਾਂ ਦੇ ਭਾਅ ਦੀ ਬਣੀ ਆ, ਇਹ ਵੀ ਪਤਾ ਲੱਗਦਾ। ਇਹ ਹੋਣ ਵਾਲੀ ਸਰਕਾਰ ਕੋ ਅਗਲੇ ਨਾ ਸਬਕ ਸਿੱਖਣਗੇ ਤਾਂ ਉਹਨਾਂ ਦਾ ਵੀ ਇਹੀ ਅਸਰ ਹੋਊਗਾ। ਸਾਡਾ ਤਾਂ ਪ੍ਰੈਸ਼ਰ ਗਰੁੱਪ ਨਾ ਮੁੱਕਰ ਸਕਦੇ ਆ, ਕੌਮਾਂਤਰੀ ਪੱਧਰ ਦੇ ਸਮਝੌਤੇ ਆ। ਦੇਖੋ, ਮੈਂ ਉਵੇਂ ਸਮਝਦਾ ਵੀ ਜਿੱਡਾ ਵੱਡਾ ਪਰਿਵਾਰ ਆ ਸਾਡਾ, 80 ਕਰੋੜ ਤੋਂ ਵੱਧ ਕਿਸਾਨ ਨੇ, ਇਹ ਅੰਦੋਲਨ ਵੱਧ ਰਿਹਾ। ਜੇ ਜਨਤਾ ਪੂਰੇ ਪ੍ਰੈਸ਼ਰ ਚਾਹੀਦੇ, ਕੋਈ ਮੁੱਕਰਨ ਵਾਲਾ ਨਹੀਂ ਹੈ। ਸਵਾਲ ਤਾਂ ਹੈ ਉਹਨਾਂ ਨੇ ਵੀ ਰਾਜ ਚਲਾਉਣਾ ਹੈਗਾ, ਤਾਂ ਮੁੱਕਰ ਸਕਦਾ ਵਾ, ਪਰ ਅਸੀਂ ਤਾਂ ਇਹ ਤਾਂ ਨਹੀਂ ਰੁਕੇ ਹੈਗੇ। ਕੋਈ ਆ ਜਾਵੇ, ਸਾਡਾ ਪ੍ਰੈਸ਼ਰ ਗਰੁੱਪ ਆ, ਅਸੀਂ ਲਗਾਤਾਰ ਸੰਘਰਸ਼ ਕਰਦੇ ਰਹਾਂ।
ਤੁਸੀਂ ਕੀ ਲੋਕਾਂ ਨੂੰ ਸਵਾਲ ਪੁੱਛਣ ਦੇ ਨਾਲ ਨਾਲ ਇਹ ਵੀ ਜਾਗਰੂਕ ਕਰ ਰਹੇ ਹੋ ਕਿ ਭਾਈ ਆਹ ਉਮੀਦਵਾਰ ਚੰਗਾ ਏ, ਤੁਹਾਡਾ ਜਿਹੜਾ ਉਮੀਦਵਾਰ ਹੈ ਉਹਦੇ ਵਿੱਚ ਆਹ ਕੁਆਲਿਟੀ ਹੋਣੀ ਚਾਹੀਦੀ ਹੈ, ਉਹ ਵੀ ਤੁਸੀਂ ਲੋਕਾਂ ਨੂੰ ਦੱਸ ਰਹੇ ਹੋ? ਕਿਉਂਕਿ ਲੋਕਾਂ ਨੇ ਵੋਟ ਤਾਂ ਪਾਉਣਾ ਹੈ ਆਖਰ ਕਿਸੇ ਨਾ ਕਿਸੇ ਨੂੰ।
ਨਹੀਂ, ਉਮੀਦਵਾਰ ਨੂੰ ਪੁੱਛਦਾ ਕਿਹੜਾ ਵਾ? ਫੈਸਲਾ ਵਾਸ਼ਿੰਗਟਨ ਕਰਦਾ, ਲਾਗੂ ਦਿੱਲੀ ਵਾਲੇ ਕਰਦੇ। ਉੱਥੇ ਤਾਂ ਦੋ ਹੀ ਬੰਦੇ ਨੇ ਜਿਹੜੀ ਹੁਣ ਸਰਕਾਰ ਆ। ਉਹ ਉਧਰ ਜੇ ਕੋਈ ਦੂਜਾ ਆ ਗਿਆ, ਉਹਨਾਂ ਦੇ ਵੀ ਦੋ ਤਿੰਨ ਹੋਣੇ ਆ। ਐਮਪੀ ਉਹਨਾਂ ਨੂੰ ਪੁੱਛਦਾ ਕੌਣ ਹੈ? ਕਿਹੜਾ ਡਿਬੇਟ ਕਰਦਾ ਵੀ ਤੁਸੀਂ ਦੱਸੋ ਵੀ ਕੋਈ
ਤੁਸੀਂ ਵਿਰੋਧ ਤਾਂ ਉਹਨਾਂ ਉਮੀਦਵਾਰਾਂ ਦਾ ਹੀ ਕਰ ਰਹੇ ਹੋ ਨਾ ਫਿਰ?
ਨਾ ਦੇਖੋ ਜੀ, ਇਹ ਤਾਂ ਕਰਨਾ ਚਾਹੀਦਾ। ਮਤਲਬ ਤੁਸੀਂ ਪਾਰਲੀਮੈਂਟ ਦੇ ਵਿੱਚ ਪਿਛਲੇ 5 ਸਾਲ ਦੀ ਡਿਬੇਟ ਦੇਖ ਲਓ, ਕਿਹੜੇ ਮੁੱਦੇ ਤੋਂ ਹੀ ਭਲਾ ਦੱਸ ਦਿਓ। ਉਹ ਤਾਂ ਹੁਣ ਕਹਿੰਦੇ ਨੌਨ ਵੈਜ ਤੇ ਵੈਜ ਤੇ ਆ ਹਿੰਦੂ ਦਾ ਮੁਸਲਮਾਨ, ਇਹ ਕਿਹੜੀ ਡਿਬੇਟ ਆ? ਜਿਹੜੀ ਦੇਸ਼ ਦੀ ਪਾਰਲੀਮੈਂਟ ਵਿੱਚ ਜਿਵੇਂ ਪਹਿਲੋਂ ਕਿਤੇ ਚਰਚਾ ਹੁੰਦੀ ਸੀ, ਹੁਣ ਤਾਂ ਚਰਚਾ ਵੀ ਨਹੀਂ ਹੁੰਦੀ। ਤਾਂ ਫਿਰ ਅਸੀਂ ਕਿਹਦੇ ਕੋ ਇਹ ਚੰਗਾ ਮਾੜੇ ਦਾ ਕਨਸੈਪਟ ਕਿਵੇਂ ਸਿਖਾ ਲਈਏ ਕਿਸੇ ਨੂੰ?
ਤੁਹਾਡੇ ਕੋਲ ਰਾਹ ਅੰਦੋਲਨ ਦਾ ਹੀ ਬਚਦਾ।
ਹਾਂ ਦੇਖੋ, ਸਾਡੇ ਕੋਲ ਨਹੀਂ ਬਚਦਾ, ਪੂਰੀ ਦੁਨੀਆ ਕੋ ਬਚਣ ਡਿਆ ਵਾ। ਯੂਰਪ ਵੀ ਤਾਂ ਲੜ ਹੀ ਰਿਹਾ।
ਪਰ ਫੂਲ ਸਾਹਿਬ, ਜਿਹੜੇ ਅਸੀਂ ਨੀਤੀਆਂ ਦੀ ਗੱਲ ਕਰਦੇ ਹਾਂ, ਕਾਰਪੋਰੇਟ ਪੱਖੀ ਨੀਤੀਆਂ, ਉਹ ਨਿਕਲਦੀਆਂ ਤਾਂ ਕਾਂਗਰਸ ਦੇ ਰਾਜ ਦੇ ਵਿੱਚੋਂ ਹੀ ਨੇ। ਉਸ ਤੋਂ ਬਾਅਦ ਉਹੀ ਨੀਤੀਆਂ ਨੂੰ ਅੱਗੇ ਬੀਜੇਪੀ ਫੋਲੋ ਕਰ ਰਹੀ ਹੈ। ਜਿਵੇਂ ਪੰਧੇਰ ਸਾਹਿਬ ਨੇ ਕਿਹਾ ਕਿ ਵਰਲਡ ਪੱਧਰ ਦੇ ਉੱਤੇ ਅਜਿਹੀਆਂ ਨੀਤੀਆਂ ਬਣੀਆਂ ਹੋਈਆਂ ਨੇ। ਸਵਾਲ ਇਹ ਹੈ ਕਿ ਤੁਸੀਂ ਉਹਨਾਂ ਨੀਤੀ ਘਾੜਿਆਂ ਨੂੰ ਰੋਕੋਗੇ ਕਿਵੇਂ, ਜਦੋਂ ਉਹੀ ਪਿਛਲੀ ਸਰਕਾਰ ਵੀ ਉਹਨਾਂ ਤੇ ਚੱਲ ਰਹੀ ਸੀ, ਮੌਜੂਦਾ ਵੀ ਉਹਨਾਂ ਤੇ ਚੱਲ ਰਹੀ ਹੈ?
ਬਿਲਕੁਲ ਠੀਕ ਹੈ ਵੀ ਜਿਹੜਾ 1980ਵਿਆਂ ਦੇ ਵਿੱਚ ਗੈਟ ਵਾਲੇ ਦੌਰ ਚੱਲ ਕੇ ਜਿਹੜਾ ਗੈਟ ਸਮਝੌਤਾ ਹੋਇਆ, ਡੰਕਲ ਤਜਵੀਜ਼ਾਂ ਆ ਗਈਆਂ, ਉਹਦੇ ਬੇਸ ਤੇ ਗਾਹਾਂ ਫਿਰ WTO ਬਣਿਆ। ਇਹ ਸਾਰੀਆਂ ਜਿਹੜੀਆਂ ਪਾਲਿਸੀਆਂ ਆਈਆਂ ਨੇ, ਇਹ ਵੀ ਬਿਲਕੁਲ ਠੀਕ ਹੈ ਵੀ ਜਦੋਂ ਭਾਰਤ ਨੂੰ WTO ਦੇ ਵਿੱਚ ਸ਼ਾਮਲ ਕਰਨ ਦਾ ਸਾਈਨ ਕੀਤੇ ਨੇ, ਉਹ ਸਭ ਤੋਂ ਪਹਿਲਾਂ ਜਿਹੜਾ ਉਦੋਂ 91 ਦੇ ਉਦੋਂ ਸੀਗੇ ਨਰਸਿਮਹਾ ਰਾਓ ਸੀਗੇ ਕਾਂਗਰਸ ਦੇ ਪ੍ਰਧਾਨ ਮੰਤਰੀ, ਤੇ ਜਿਹੜੇ ਮਨਮੋਹਨ ਸਿੰਘ ਸੀਗੇ ਉਦੋਂ ਖਜ਼ਾਨਾ ਮੰਤਰੀ ਸੀ। ਇਹਨਾਂ ਦੇ ਸਾਈਨ ਹੋ ਕੇ ਹੀ ਉਹ ਸੰਧੀਆਂ ਤੇ ਜਿਹੜੀਆਂ ਭਾਰਤ ਵਿਰੋਧੀ ਸੀ, ਕਿਸਾਨਾਂ ਵਿਰੋਧੀ ਸੀ, ਉਹ ਸਮਝੌਤੇ ਹੋਏ ਆ, ਸਾਈਨ ਹੋਏ ਨੇ। ਠੀਕ ਹੈ, ਸਾਰੀਆਂ ਉੱਥੋਂ ਨਿਕਲਦੀਆਂ ਨੇ। ਪਰ ਜਿਹੜਾ ਇਹਨਾਂ ਨੂੰ ਅਸੀਂ ਕਹਿੰਦੇ ਆ ਵੀ ਜਿਵੇਂ ਪਹਿਲਾਂ ਵੀ ਤੁਹਾਡਾ ਸਵਾਲ ਸੀਗਾ ਵੀ ਅਸੀਂ 15ਵੀਂ ਕਿ 16ਵੀਂ ਇਹ ਲੋਕ ਸਭਾ ਦੀ ਚੋਣ ਹੈ, 18ਵੀਂ, ਹਾਂ 18ਵੀਂ ਵੀ ਇਹਦੇ ਵਿੱਚ ਲੋਕਾਂ ਨੇ ਉਹ ਦੂਜੀ ਵੀ ਚੁਣਾਵੀ ਰਾਜਨੀਤੀ ਵੀ ਵਰਤੀ ਹੈ, ਵੋਟ ਰਾਜਨੀਤੀ ਵਰਤੀ ਹੈ। ਪਰ ਉਹ ਜੇ ਵੇਖਿਆ ਜਾਵੇ ਤਾਂ 16 ਕਿੰਨੇ ਸਾਲ ਬਣ ਜਾਂਦੇ, ਘੱਟੋ ਘੱਟ 75 ਸਾਲਾਂ ਦੇ ਵਿੱਚ ਉਹ ਹਰੇਕ ਵਾਰੀ ਫੇਲ ਹੋਇਆ। ਫੇਲ ਅਸੀਂ ਕਿਉਂ ਕਹਿੰਦੇ ਆ ਵੀ ਜਿਹੜੀਆਂ ਉਹ ਨੀਤੀਆਂ ਨੂੰ ਰੋਕਣਾ ਸੀ ਉਹ ਤਾਂ ਰੁਕੀਆਂ ਨਹੀਂ, ਉਹ ਤੋਂ ਵੱਧ ਤੇਜ਼ੀ ਨਾਲ ਲਾਗੂ ਹੋਣੀਆਂ ਸ਼ੁਰੂ ਹੋ ਗਈਆਂ। ਕਾਨੂੰਨ ਆ ਗਏ ਜਿਹੜੇ ਤਿੰਨ ਕਾਲੇ ਕਾਨੂੰਨ ਆ, ਉਹਨਾਂ ਨੀਤੀਆਂ ਦੇ ਸਿੱਟੇ ਵਜੋਂ ਉਹ ਰੋਕਿਆ ਨਹੀਂ। ਜੇ ਰੋਕਿਆ ਤਾਂ ਸਿਰਫ ਜਿਹੜੀ ਕਿਸਾਨਾਂ ਦੀ ਮੂਵਮੈਂਟ ਹੈ, ਕਿਸਾਨਾਂ ਦਾ ਅੰਦੋਲਨ ਹੈ, ਜਿਹਨੂੰ ਅਸੀਂ ਸੰਘਰਸ਼ ਦੀ ਰਾਜਨੀਤੀ ਕਹਿ ਦਿੰਦੇ ਆ, ਸੰਘਰਸ਼ ਦੀ ਰਾਜਨੀਤਿਕ ਲਾਈਨ, ਚੋਟ ਚੋਟ ਦੀ ਰਾਜਨੀਤੀ ਇਸ ਰਾਹੀਂ ਰੁਕੇ ਆ। ਉਹਦੀ ਸਭ ਤੋਂ ਵੱਡੀ ਮਿਸਾਲ ਆ ਜਿਹੜਾ ਦਿੱਲੀ ਵਾਲਾ ਅੰਦੋਲਨ ਹੈ, ਉਹਨੇ ਤਿੰਨ ਜਿਹੜੇ ਕਾਨੂੰਨ ਆ ਜਿਨ੍ਹਾਂ ਦਾ ਐਂ ਸੀਗਾ ਵੀ ਇਹ ਤਾਂ ਕਦਾਚਿਤ ਹੀ ਨਹੀਂ ਵਾਪਸ ਹੋ ਸਕਦੇ, ਉਸ ਸੰਘਰਸ਼ ਨੇ, ਉਸ ਜਿਹੜੀ ਮੂਵਮੈਂਟ ਨੇ ਕਿਸਾਨਾਂ ਦੀ ਨੇ ਉਹ ਵਾਪਸ ਕੀਤੇ। ਤੇ ਗਾਹਾਂ ਨੂੰ ਵੀ ਜੇ ਨੀਤੀਆਂ ਵਾਪਸ ਹੋਣਗੀਆਂ ਤਾਂ ਕਿਸਾਨਾਂ ਦਾ ਜਿਹੜਾ ਵਿਸ਼ਾਲ ਅੰਦੋਲਨ ਹੈ ਜਿਹੜਾ ਕਿਸਾਨ ਮਜ਼ਦੂਰ ਏਕਤਾ ਦੇ ਆਧਾਰ ਤੇ, ਉਸੇ ਨੇ ਹੀ ਨੀਤੀਆਂ ਨੂੰ ਰੋਕਣਾ। ਚੋਣ ਦੇ ਵਿੱਚ ਜਿਹੜੀ ਚੋਣ ਹੋਰ ਵੀ ਨਵੀਂ ਵੀ ਆ ਜੇ, ਸਾਡੇ ਹਿਸਾਬ ਨਾਲ ਜਿਹੜਾ ਹੁਣ ਇੰਨੇ ਸਾਲ ਅਸੀਂ ਤਜਰਬਾ ਵੇਖਿਆ, ਸਾਨੂੰ ਬਾਹਲੀ ਉਮੀਦ ਨਹੀਂ ਵੀ ਉਹ ਪਾਰਲੀਮੈਂਟ ਵਾਲੇ ਚ ਨੁਮਾਇੰਦੇ ਜਾ ਕੇ।